ਕਈ ਵਾਰ ਆਪਾਂ ਆਪਣੀ ਘਰ ਦੀ ਬਰਬਾਦੀ ਦਾ ਕਾਰਨ ਆਪ ਹੀ ਬਣ ਜਾਂਦੇ ਹਾਂ ਤੇ ਆਪਾਂ ਨੂੰ ਪਤਾ ਤੱਕ ਨਹੀਂ ਚੱਲਦਾ। ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਕਿਸੇ ਦੇ ਪਿੱਛੇ ਲੱਗ ਕੇ ਐਵੇਂ ਚਿਰਾਗ ਰੋਸ਼ਨ ਕਰਨ ਬੈਠ ਜਾਂਦੇ ਨੇ। ਹਾਲਾਂਕਿ ਉਹਨਾਂ ਨੂੰ ਪੂਰੀ ਨੌਲੇਜ ਨਹੀਂ ਹੁੰਦੀ, ਬਸ ਕਿਸੇ ਨੇ ਕਿਹਾ ਤੇ ਚਿਰਾਗ ਰੋਸ਼ਨ ਕਰ ਲਏ ਤੇ ਬਾਅਦ ਦੇ ਵਿੱਚ ਦੁਖੀ ਹੁੰਦੇ ਨੇ। ਫਿਰ ਬਾਬਿਆਂ ਕੋਲ ਜਾਂਦੇ ਨੇ ਕਿ ਸਾਡਾ ਇਹ ਕੰਮ ਰੁਕ ਗਿਆ, ਸਾਡੇ ਇਹ ਨੁਕਸਾਨ ਹੋ ਗਿਆ। ਫਿਰ ਉਹਨਾਂ ਨੂੰ ਪਛਤਾਵਾ ਹੁੰਦਾ ਕਿ ਜਿੱਦਣ ਦੇ ਅਸੀਂ ਚਿਰਾਗ ਰੋਸ਼ਨ ਕਰਨੇ ਸ਼ੁਰੂ ਕੀਤੇ ਨੇ, ਉਸ ਦਿਨ ਤੋਂ ਹੀ ਅਸੀਂ ਬਹੁਤ ਪਰੇਸ਼ਾਨ ਆ, ਉਸ ਦਿਨ ਤੋਂ ਹੀ ਸਾਨੂੰ ਘਾਟੇ ਪੈ ਰਹੇ ਨੇ। ਤੇ ਬਾਅਦ ਦੇ ਵਿੱਚ ਉਹ ਫਿਰ ਲੋਕ ਚਿਰਾਗ ਲਾਉਣੇ ਬੰਦ ਕਰ ਦਿੰਦੇ ਨੇ ਤੇ ਫਿਰ ਹੋਰ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ। ਚਿਰਾਗ ਰੋਸ਼ਨ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਤੁਸੀਂ ਇਹ ਤਿੰਨ ਕੰਮ ਕਰਕੇ ਕਦੀ ਵੀ ਚਿਰਾਗ ਰੋਸ਼ਨ ਨਾ ਕਰਿਓ, ਨਹੀਂ ਤਾਂ ਉਹ ਚਿਰਾਗ ਤੁਹਾਨੂੰ ਕਦੀ ਵਾਧਾ ਨਹੀਂ ਦੇਣਗੇ, ਉਲਟਾ ਪਿੱਛੇ ਨੂੰ ਲੈ ਕੇ ਜਾਣਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਿੰਨੋਂ ਕੰਮ ਕਹਿ ਲਓ, ਚਾਹੇ ਇਹ ਤਿੰਨੋਂ ਗਲਤੀਆਂ ਕਹਿ ਲਓ, ਤੁਸੀਂ ਇਹ ਤਿੰਨੋਂ ਗਲਤੀਆਂ ਕਰਕੇ ਵੀਰਵਾਰ ਨੂੰ ਕਦੀ ਵੀ ਚਿਰਾਗ ਰੋਸ਼ਨ ਨਹੀਂ ਕਰਨੇ। ਇਹ ਤਿੰਨੋਂ ਗਲਤੀਆਂ ਬਹੁਤ ਹੀ ਖਾਸ ਨੇ, ਪਰ ਜੋ ਦੂਸਰੀ ਗਲਤੀ ਹੈ ਉਹ ਮੇਰਾ ਆਪਣਾ ਐਕਸਪੀਰੀਅੰਸ ਹੈ ਤੇ ਜੋ ਤੀਸਰੀ ਗਲਤੀ ਹੈ ਉਹ ਪੀਰਾਂ ਫਕੀਰਾਂ ਨੇ ਸਭ ਨੂੰ ਦੱਸੀ ਹੋਈ ਹੈ ਕਿ ਇਹ ਤੀਸਰੀ ਗਲਤੀ ਕਰਕੇ ਤੁਸੀਂ ਜੇ ਚਿਰਾਗ ਰੋਸ਼ਨ ਕਰੋਗੇ ਤਾਂ ਉਹ ਚਿਰਾਗ ਤੁਹਾਨੂੰ ਕਦੀ ਵੀ ਬਰਕਤ ਨਹੀਂ ਦੇਣਗੇ, ਉਲਟਾ ਤੁਹਾਡੇ ਘਰ ਨੂੰ ਬਰਬਾਦ ਕਰਨਗੇ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਗਲਤੀ ਦੀ। ਸਭ ਤੋਂ ਪਹਿਲੀ ਗਲਤੀ ਹੈ ਨਸ਼ਾ। ਬਹੁਤ ਸਾਰੇ ਲੋਕ ਕੀ ਕਰਦੇ ਨੇ, ਪੀਰਾਂ ਫਕੀਰਾਂ ਨੂੰ ਉਹ ਮੰਨਦੇ ਤਾਂ ਹੈਗੇ ਨੇ, ਪਰ ਪੀਰਾਂ ਫਕੀਰਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਉਹ ਕਦੀ ਨਹੀਂ ਮੰਨਦੇ। ਪੀਰ ਫਕੀਰ ਕਹਿੰਦੇ ਨੇ ਕਿ ਨਸ਼ਾ ਨਾ ਕਰੋ, ਨਸ਼ਾ ਕਰਕੇ ਤੁਸੀਂ ਕੋਈ ਵੀ ਕੰਮ ਕਰੋਗੇ ਉਹਦੇ ਵਿੱਚ ਤੁਹਾਡਾ ਧਿਆਨ ਨਹੀਂ ਹੋਏਗਾ ਤੇ ਉਹ ਨਸ਼ਾ ਕਰਕੇ ਤੁਹਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹੇਗਾ ਤੇ ਫਿਰ ਤੁਸੀਂ ਪਛਤਾਓਗੇ। ਪਰ ਬਹੁਤ ਸਾਰੇ ਲੋਕ ਇਦਾਂ ਹੀ ਕਰਦੇ ਨੇ, ਨਸ਼ਾ ਕਰਕੇ ਚਿਰਾਗ ਰੋਸ਼ਨ ਕਰਦੇ ਨੇ। ਤੁਸੀਂ ਦੱਸੋ, ਜੋ ਪੀਰ ਫਕੀਰ ਨਸ਼ਾ ਕਰਨ ਬਾਰੇ ਕਦੀ ਕਹਿੰਦੇ ਨਹੀਂ ਤੇ ਤੁਸੀਂ ਉਹਨਾਂ ਦੇ ਚਿਰਾਗ ਨਸ਼ਾ ਕਰਕੇ ਰੋਸ਼ਨ ਕਰ ਰਹੇ ਹੋ, ਕੀ ਉਹ ਚਿਰਾਗ ਲੱਗਣਗੇ? ਕੀ ਉਹ ਚਿਰਾਗ ਤੁਹਾਨੂੰ ਬਰਕਤ ਦੇਣਗੇ? ਕਦੀ ਵੀ ਨਹੀਂ। ਤੁਸੀਂ ਕਦੀ ਵੀ ਨਸ਼ਾ ਕਰਕੇ ਚਿਰਾਗ ਰੋਸ਼ਨ ਨਹੀਂ ਕਰਨੇ। ਜੇ ਨਸ਼ਾ ਕਰਨਾ ਤੇ ਆਪਣੇ ਪੀਰ ਮੁਰਸ਼ਿਦ ਦੇ ਨਾਮ ਦਾ ਕਰੋ, ਕਿਉਂਕਿ ਜੋ ਤੁਸੀਂ ਨਸ਼ਾ ਦੁਨੀਆਂਦਾਰੀ ਵਿੱਚ ਕਰੋਗੇ ਉਹ ਨਸ਼ਾ ਸਵੇਰ ਨੂੰ ਲਹਿ ਜਾਏਗਾ, ਪਰ ਜੋ ਨਸ਼ਾ ਤੁਸੀਂ ਆਪਣੇ ਪੀਰ ਮੁਰਸ਼ਿਦ ਦੇ ਨਾਮ ਦਾ ਕਰੋਗੇ ਉਹ ਕਦੀ ਨਹੀਂ ਲਹੇਗਾ, ਉਹ ਹਮੇਸ਼ਾ ਤੁਹਾਨੂੰ ਬਰਕਤ ਦੇਗਾ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਗਲਤੀ ਦੀ। ਇਹ ਮੇਰਾ ਆਪਣਾ ਐਕਸਪੀਰੀਅੰਸ ਹੈ, ਇਸ ਕਰਕੇ ਇਸ ਨੂੰ ਧਿਆਨ ਨਾਲ ਸੁਣਿਓ। ਇਹ ਦੂਸਰੀ ਗਲਤੀ ਹੈ ਆਪਣੇ ਮਨ ਦੇ ਵਿੱਚ ਕੋਹੜ ਰੱਖਣਾ। ਬਹੁਤ ਸਾਰੇ ਲੋਕ ਕੀ ਕਰਦੇ ਨੇ, ਆਪਣੇ ਮਨ ਦੇ ਵਿੱਚ ਕੋਹੜ ਰੱਖਦੇ ਨੇ। ਉਹ ਕਹਿੰਦੇ ਨੇ ਕਿ ਸਾਡਾ ਭਲਾ ਹੋ ਜਾਵੇ, ਕਿਸੇ ਦਾ ਭਲਾ ਨਾ ਹੋਵੇ।
ਬੇਸ਼ੱਕ ਉਹ ਪੀਰਾਂ ਫਕੀਰਾਂ ਨੂੰ ਬਹੁਤ ਮੰਨਦੇ ਨੇ, ਸੱਚੇ ਦਿਲੋਂ ਉਹਨਾਂ ਦੀ ਦੁਆ ਫਰਿਆਦ ਵੀ ਕਰਦੇ ਨੇ, ਉਹਨਾਂ ਦੇ chirag roshan ਵੀ ਕਰਦੇ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਕੋੜ ਹੁੰਦਾ। ਉਹਨਾਂ ਦੇ ਮਨ ਦੇ ਵਿੱਚ ਕਿਸੇ ਪ੍ਰਤੀ ਕੋਈ ਨਾ ਕੋਈ ਗੱਲ ਇੱਦਾਂ ਦੀ ਹੁੰਦੀ ਹੈ ਜੋ ਉਹ ਸੋਚ ਰਹੇ ਹੁੰਦੇ ਨੇ ਕਿ ਇਹਦਾ ਚੰਗਾ ਨਾ ਹੋਵੇ, ਮੇਰਾ ਚੰਗਾ ਹੋ ਜਾਵੇ। ਯਾਨੀ ਕਿ ਆਪਣੇ ਮਨ ਦੇ ਵਿੱਚ ਕੋੜ ਰੱਖਦੇ ਨੇ, ਆਪਣੇ ਮਨ ਦੇ ਵਿੱਚ ਕਿਸੇ ਪ੍ਰਤੀ ਉਹਦਾ ਬੁਰਾ ਸੋਚਦੇ ਨੇ। ਇੱਕ ਗੱਲ ਯਾਦ ਰੱਖਿਓ, ਤੁਸੀਂ ਕਿਸੇ ਦਾ ਮਾੜਾ ਕਰਕੇ ਆਪਦਾ ਚੰਗਾ ਕਦੀ ਨਹੀਂ ਕਰਾ ਸਕਦੇ। ਪੀਰ ਮੁਰਸ਼ਿਦ ਵੀ ਕਹਿੰਦੇ ਨੇ, ਤੂੰ ਕਿਸੇ ਦਾ ਮਾੜਾ ਕਰੀ ਨਾ, ਤੇਰਾ ਮਾੜਾ ਮੈਂ ਹੋਣ ਨਹੀਂ ਦਿੰਦਾ। ਪਰ ਜੇਕਰ ਤੁਸੀਂ ਕਿਸੇ ਦਾ ਮਾੜਾ ਕਰਕੇ ਪੀਰ ਮੁਰਸ਼ਿਦ ਕੋਲੋਂ ਚੰਗਾ ਭਾਲੋਗੇ, ਪੀਰ ਮੁਰਸ਼ਿਦ ਕਦੀ ਕੁਝ ਨਹੀਂ ਕਰ ਸਕਦੇ। ਪੀਰ ਮੁਰਸ਼ਿਦ ਆਪ ਕਹਿੰਦੇ ਨੇ ਕਿ ਤੁਸੀਂ ਕਿਸੇ ਦਾ ਮਾੜਾ ਕਰਕੇ ਮੇਰੇ ਕੋਲ ਆਉਂਗੇ, ਉਹਦੀ ਸਜ਼ਾ ਤੋਂ ਮੈਂ ਤੁਹਾਨੂੰ ਬਚਾ ਨਹੀਂ ਸਕਦਾ, ਉਹਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ। ਇਸ ਕਰਕੇ ਵੱਡੇ ਵੱਡੇ ਮਹਾਂਪੁਰਸ਼ ਕਹਿੰਦੇ ਨੇ ਕਿ ਪਹਿਲਾਂ ਤੁਹਾਡਾ ਮਨ ਸਾਫ਼ ਹੋਣਾ ਚਾਹੀਦਾ, ਫਿਰ ਚਾਹੇ ਪੀਰ ਮੁਰਸ਼ਿਦਾਂ ਦੇ chirag roshan ਕਰੋ ਚਾਹੇ ਨਾ ਕਰੋ, ਉਹਨਾਂ ਦੀ ਕਿਰਪਾ ਤੁਹਾਡੇ ਤੇ ਆਪਣੇ ਆਪ ਹੋ ਜਾਏਗੀ। ਹੁਣ ਗੱਲ ਕਰਦੇ ਹਾਂ ਪੀਰਾਂ ਮੁਰਸ਼ਿਦਾਂ ਦੀ ਦੱਸੀ ਹੋਈ ਤੀਸਰੀ ਤੇ ਸਭ ਤੋਂ ਖਾਸ ਗਲਤੀ। ਇਹ ਤੁਸੀਂ ਕੰਮ ਕਦੀ ਨਾ ਕਰਿਓ। ਜਿਹੜੇ ਵੀ ਲੋਕ ਇਹ ਤੀਸਰੀ ਗਲਤੀ ਕਰਕੇ ਪੀਰਾਂ ਮੁਰਸ਼ਿਦਾਂ ਦੇ chirag roshan ਕਰਨ ਬੈਠ ਜਾਂਦੇ ਨੇ, ਉਹਨਾਂ ਨੂੰ ਮੈਂ ਲਿਖ ਕੇ ਦਿੰਨਾ, ਉਹ ਘਰ ਕਦੀ ਵੀ ਅੱਗੇ ਨਹੀਂ ਵਧੇਗਾ। ਉਸ ਘਰ ਵਿੱਚ ਬਰਬਾਦੀ ਆਉਂਦੀ ਰਹੇਗੀ, ਚਾਹੇ ਬੇਸ਼ੱਕ ਕਿੰਨੀ ਸਫਾਈ ਰੱਖ ਕੇ, ਕਿੰਨੀ ਸੱਚੇ ਦਿਲੋਂ, ਕਿੰਨਾ ਹੀ ਮਨ ਨੂੰ ਸਾਫ਼ ਰੱਖ ਕੇ ਤੁਸੀਂ ਪੀਰਾਂ ਮੁਰਸ਼ਿਦਾਂ ਦੇ chirag roshan ਕਰੀ ਜਾਇਓ, ਕੋਈ ਫਰਕ ਨਹੀਂ ਪਏਗਾ। ਉਹ ਤੀਸਰੀ ਗਲਤੀ ਹੈ ਆਪਣੇ ਮਾਂ-ਬਾਪ ਨੂੰ ਦੁਖੀ ਕਰਨਾ। ਮਾਂ-ਬਾਪ ਨੂੰ ਦੁਖੀ ਕਰਕੇ ਪੀਰਾਂ ਦੇ chirag roshan ਕਰੋਗੇ, ਕੁਝ ਨਹੀਂ ਮਿਲਣਾ। ਚਾਹੇ ਤੁਸੀਂ ਜਿੰਨੇ ਮਰਜ਼ੀ chirag roshan ਕਰੀ ਜਾਇਓ, ਚਾਹੇ ਹਰ ਵੀਰਵਾਰ ਕੁਝ ਨਾ ਕੁਝ ਪੀਰਾਂ ਮੁਰਸ਼ਿਦਾਂ ਨੂੰ ਚੜ੍ਹਾਈ ਜਾਇਓ। ਪੀਰ ਮੁਰਸ਼ਿਦ ਤਾਂ ਆਪ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਮਾਂ-ਬਾਪ ਨੇ। ਜੇ ਮਾਂ-ਬਾਪ ਰਾਜੀ ਨੇ ਤੇ ਤੁਹਾਡਾ ਰੱਬ ਤੁਹਾਡੇ ਤੋਂ ਰਾਜੀ ਹੈ। ਜੇ ਕਿਸੇ ਨੇ ਚੈੱਕ ਕਰਨਾ ਹੋਵੇ ਕਿ ਪੀਰ ਮੁਰਸ਼ਿਦ ਸਾਡੇ ਤੋਂ ਰਾਜੀ ਹੈਗੇ ਨੇ ਜਾਂ ਨਹੀਂ, ਤਾਂ ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਵੱਲ ਵੇਖ ਲਿਓ। ਮਾਂ-ਬਾਪ ਜੇ ਤੁਹਾਡੇ ਤੋਂ ਰਾਜੀ ਹੈ, ਤੁਹਾਨੂੰ ਪਤਾ ਹੀ ਹੋਏਗਾ ਕਿ ਮੈਂ ਇਹ ਗਲਤ ਕੰਮ ਕਰਦਾ, ਮੇਰੇ ਮਾਂ-ਬਾਪ ਮੇਰੇ ਤੋਂ ਦੁਖੀ ਨੇ, ਤੇ ਪੀਰ ਮੁਰਸ਼ਿਦ ਕਦੀ ਤੁਹਾਡੇ ਤੋਂ ਕਿਰਪਾ ਨਹੀਂ ਕਰ ਸਕਦੇ। ਤੁਹਾਨੂੰ ਹਮੇਸ਼ਾ ਹੀ ਪੀਰ ਮੁਰਸ਼ਿਦ ਨਾਰਾਜ਼ ਮਿਲਣਗੇ ਜੇ ਤੁਹਾਡੇ ਮਾਂ-ਬਾਪ ਤੁਹਾਡੇ ਤੋਂ ਨਾਰਾਜ਼ ਨੇ। ਇਸ ਕਰਕੇ ਇਹ ਤਿੰਨ ਗਲਤੀਆਂ ਕਦੀ ਨਾ ਕਰਿਓ ਜੇ ਜ਼ਿੰਦਗੀ ਵਿੱਚ ਕੁਝ ਪਾਉਣਾ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।